ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਂਦੇ ਤਨ ਪੀੜੀਏ, ਮਨ ਮੈਂ ਚਲੇ ਵਿਕਾਰ। ਗੁਰਬਾਣੀ ਫਰਮਾਨ। ਇਸ ਦਾ ਮਤਲਬ ਕਿ ਉਹ ਖਾਣ ਪੀਣ ਜਿਸ ਦੇ ਨਾਲ ਮਨ ਵਿਕਾਰਾਂ ਵੱਲ ਚਲਾ ਜਾਏ, ਸਰੀਰ ਬਿਮਾਰੀਆਂ ਦੇ ਨਾਲ ਘਿਰ ਜਾਵੇ, ਅਜਿਹੇ ਖਾਣ ਪੀਣ ਦਾ ਕੋਈ ਫਾਇਦਾ ਨਹੀਂ। Gurmat Parkash world wide channel ਤੇ ਮੈਂ ਮਨਦੀਪ ਕੌਰ। ਪਲੀਜ਼ ਜੇਕਰ ਤੁਸੀਂ ਪਹਿਲੀ ਵਾਰ ਇਸ ਚੈਨਲ ਤੇ ਵੀਡੀਓ ਦੇਖ ਰਹੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਪਹਿਲੇ ਚੈਨਲ ਦੀ ਤਰ੍ਹਾਂ ਇਸ ਚੈਨਲ ਤੇ ਵੀ ਬਹੁਤ ਸਾਰੇ ਜੋ ਲੋਕ ਮੈਨੂੰ ਸਪੋਰਟ ਕਰ ਰਹੇ ਨੇ ਔਰ ਮੈਂ ਆਸ ਕਰਦੀ ਹਾਂ ਕਿ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ ਇਸ ਚੈਨਲ ਨੂੰ ਸਬਸਕ੍ਰਾਈਬ ਕਰੇਗਾ ਔਰ ਜੋ ਵੀ ਵੀਡੀਓ ਇਸ ਚੈਨਲ ਤੇ ਹੋਵੇਗੀ ਉਸ ਵੀਡੀਓ ਦਾ, ਉਸ ਮੈਸੇਜ ਦਾ ਤੁਹਾਡੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਮਹੱਤਵ ਹੋਏਗਾ। ਅੱਜ ਇਸ ਵੀਡੀਓ ਰਾਹੀਂ ਅਸੀਂ ਗੱਲ ਕਰਾਂਗੇ ਜੀ ਖਾਣ ਪੀਣ ਪ੍ਰਤੀ, ਕਿਉਂਕਿ ਅੱਜ ਬਹੁਤ ਜ਼ਿਆਦਾ ਅਵੇਅਰਨੈਸ ਆਉਣ ਦੀ ਲੋੜ ਹੈ ਸਾਡੇ ਸਮਾਜ ਦੇ ਵਿੱਚ ਔਰ ਸਾਡੀ ਰੀਅਲ ਲਾਈਫ ਦੇ ਵਿੱਚ ਕਿ ਅਸੀਂ ਕੀ ਖਾਣਾ ਹੈ ਔਰ ਕੀ ਨਹੀਂ ਖਾਣਾ, ਕਿਉਂਕਿ ਪੰਜਾਬ ਤੋਂ ਕੁਝ ਸਾਲ ਅਸੀਂ ਪਹਿਲਾਂ ਦੇਖਦੇ ਹਾਂ ਤਾਂ ਪੰਜਾਬ ਦੀ ਜੋ ਖੁਰਾਕ ਸੀ ਉਹ ਸੀ ਦੁੱਧ, ਦਹੀਂ, ਮੱਖਣ, ਦੇਸੀ ਘਿਓ, ਘਰ ਦੀਆਂ ਬੀਜੀਆਂ ਹਰੀਆਂ ਸਬਜ਼ੀਆਂ ਹੋ ਗਈਆਂ ਔਰ ਫਲ ਫਰੂਟ ਹੋ ਗਿਆ। ਔਰ ਜੋ ਬੱਚੇ ਹੁੰਦੇ ਸੀ ਉਹ ਅੰਬ ਜਾਂ ਬੇਰ ਰੁੱਖਾਂ ਤੇ ਖੁਦ ਚੜ੍ਹ ਕੇ ਜੋ ਤੋੜਦੇ ਹੁੰਦੇ ਸੀ, ਖਾਂਦੇ ਹੁੰਦੇ ਸੀ, ਜਿਸ ਦੇ ਨਾਲ ਉਹਨਾਂ ਦੀ ਸਿਹਤ ਬਹੁਤ ਜ਼ਿਆਦਾ ਵਧੀਆ ਹੁੰਦੀ ਸੀ, ਉਹ ਮੈਂਟਲੀ ਤੌਰ ਤੇ ਵੀ ਇੱਕ ਚੰਗੀ ਤਰ੍ਹਾਂ ਪ੍ਰਫੁੱਲਤ ਹੁੰਦੇ ਸੀ। ਪਰ ਅੱਜ ਦੇ ਸਮੇਂ ਦੇ ਵਿੱਚ ਅਸੀਂ ਦੇਖਦੇ ਹਾਂ ਜੋ ਬੱਚਿਆਂ ਦੀ ਜੀਵਨ ਸ਼ੈਲੀ ਹੈ ਉਹ ਇੱਕ ਨਰਕ ਦੀ ਤਰ੍ਹਾਂ ਬਣੀ ਪਈ ਹੈ, ਕਿਉਂਕਿ ਉਹ ਚੀਜ਼ਾਂ ਖਾਂਦੇ ਜੋ ਪੈਕਟਾਂ ਦੇ ਵਿੱਚ ਬੰਦ ਨੇ ਔਰ ਉਹ ਕਦੀ ਵੀ ਬਾਹਰ ਘੁੰਮਣ ਦੀ ਥਾਂ, ਪਾਰਕ ਦੇ ਵਿੱਚ ਘੁੰਮਣ ਦੀ ਜਗ੍ਹਾ ਤੇ ਸਿਰਫ ਬੈੱਡ ਤੇ, ਸੋਫੇ ਦੇ ਵਿੱਚ, ਫਸਟ ਫੋਨ ਤੇ ਗੇਮਾਂ ਖੇਡ ਰਹੀਆਂ, ਲੈਪਟਾਪ ਤੇ ਕੰਪਿਊਟਰਾਂ ਤੱਕ ਰਹਿ ਗਏ ਨੇ। ਸੋ ਅੱਜ ਦੀ ਜੀਵਨ ਸ਼ੈਲੀ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਜਾਗਰੂਕ ਹੋਣ ਦੀ ਲੋੜ ਹੈ। ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ ਹੈ, ਮੈਂ ਰਿਕੁਐਸਟ ਕਰਾਂਗੀ ਕਿ ਆਪਣੀ ਰੀਅਲ ਲਾਈਫ ਦੇ ਵਿੱਚ ਵੇਖੋ ਕਿ ਤੁਸੀਂ ਕਿਵੇਂ ਆਪਣੀ ਜ਼ਿੰਦਗੀ ਨੂੰ ਜੀ ਰਹੇ ਹੋ ਔਰ ਕਿਵੇਂ ਤੁਹਾਡੇ ਜੋ ਭੈਣ ਭਰਾ ਜਾਂ ਤੁਹਾਡੇ ਜੋ ਬੱਚੇ ਆ ਉਹਨਾਂ ਦੀ ਜੀਵਨ ਕੀ ਹੈ, ਕਿਉਂਕਿ ਸਮੇਂ ਦੇ ਨਾਲ ਚੱਲਣਾ, ਇੱਕ ਕਹਾਵਤ ਹੈ ਕਿ ਚੱਲਦੇ ਸਮੇਂ ਦੇ ਨਾਲ ਜੋ ਚੱਲੀਏ ਤਾਂ ਬੰਦਾ ਜੋ ਅਪਡੇਟ ਰਹਿੰਦਾ ਹੈ, ਪਰ ਨਹੀਂ, ਜੇਕਰ ਹਵਾ ਗਲਤ ਪਾਸੇ ਚੱਲਦੀ ਹੋਵੇ ਤਾਂ ਸਾਨੂੰ ਜੋ ਜੀਵਨ ਦਾ ਸਟੈਂਡਰਡ ਆ ਉਹ ਚੇਂਜ ਨਹੀਂ ਕਰਨਾ, ਕਿਉਂਕਿ ਅੱਜ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਜੋ ਪਹਿਲਾ ਸਮਾਂ ਬੀਤ ਗਿਆ, ਹਮੇਸ਼ਾ ਜੋ ਸੱਚ ਆ ਉਹ ਅੱਜ ਵੀ ਸੱਚ ਸੀ ਤੇ ਆਉਣ ਵਾਲੇ ਸੌ ਸਾਲ ਦੇ ਬਾਅਦ ਵੀ ਉਹ ਸੱਚ ਹੀ ਰਹੇਗਾ।
ਜੋ ਆਪਣਾ ਇੰਟੈਲੀਜੈਂਟ ਬੰਦਾ ਹੈ ਉਹ ਦੇਖ
ਸੋ ਸਮੇਂ ਦੇ ਨਾਲ ਹਮੇਸ਼ਾ ਬਦਲੋ, ਪਰ ਗਲਤ ਚੀਜ਼ਾਂ ਨੂੰ ਕਦੇ ਵੀ ਆਪਣੀ ਲਾਈਫ ਦੇ ਵਿੱਚ ਨਾ ਲੈ ਕੇ ਆਓ। ਜੀ ਖਾਣ ਪੀਣ ਪ੍ਰਤੀ ਕਿ ਜੋ ਪਹਿਲੇ ਸਮੇਂ ਦੇ ਵਿੱਚ ਜੋ ਲੱਸੀ ਹੁੰਦੀ ਸੀ ਉਹ ਵੱਡੇ ਵੱਡੀਆਂ ਜੱਗ, ਗੜਵੀ, ਵੱਡੇ ਵੱਡੇ ਗਲਾਸਾਂ ਦੇ ਵਿੱਚ ਜਦੋਂ ਲੋਕ ਪੀਂਦੇ ਸੀ ਤੇ ਫਿਰ ਉਨੀ ਹੀ ਮਿਹਨਤ ਕਰਦੇ ਸੀ ਤੇ ਉਹ ਮੈਂਟਲ ਤੌਰ ਤੇ ਵੀ ਸਟਰੋਂਗ ਰਹਿੰਦੇ ਸੀ ਔਰ ਸਰੀਰਕ ਤੌਰ ਤੇ ਵੀ। ਤੇ ਅੱਜ ਉਹੀ ਲੱਸੀ ਪੈਕਟਾਂ ਦੇ ਵਿੱਚ ਬੰਦ ਹੋ ਕੇ ਆ ਗਈ ਹੈ ਤਾਂ ਲੋਕ ਉਹ ਪੈਕਟਾਂ ਵਾਲੀ ਲੱਸੀ ਜੋ ਪੀ ਰਹੇ ਨੇ ਔਰ ਕੁਰਕੁਰੇ ਸਥਾਨ ਬਣ ਚੁੱਕਾ ਹੈ ਕਿ ਇੱਕ ਰੋਟੀ ਦੀ, ਇੱਕ ਜੋ ਰੋਟੀ ਦੀ ਥਾਂ ਸੀ ਅੱਜ ਉਹੀ ਬਰਗਰ ਪੀਜ਼ਾ ਨੇ ਲੈ ਲਈ।
ਦਹੀਂ, ਲੇਜ।
ਬਹੁਤ ਸਾਰੇ ਬੱਚੇ ਇਸ ਤਰ੍ਹਾਂ ਦੇ ਹੋਣਗੇ ਜੋ ਸ਼ਾਮ ਨੂੰ ਘਰੇ ਜਾਂਦੇ ਹੋਣਗੇ ਤਾਂ ਕਹਿਣਗੇ ਕਿ ਅੱਜ ਮੈਂ ਰੋਟੀ ਨਹੀਂ ਖਾਣੀ, ਮੈਂ ਬਾਹਰੋਂ ਹੀ ਕੁਝ ਖਾ ਆਇਆ। ਉਹ ਜੋ ਕੁਝ ਹੁੰਦਾ ਹੈ ਉਹ ਬਸ ਬਰਗਰ, ਪੀਜ਼ਾ, ਨਿਊਡਲ, ਜਾਂ ਸਪਰਿੰਗ ਰੋਲ, ਇਸ ਤਰ੍ਹਾਂ ਦੀਆਂ ਚੀਜ਼ਾਂ। ਤੇ ਪਹਿਲਾਂ ਇਹ ਵੀ ਸੀਗਾ ਕਿ ਹਫਤੇ ਦੇ ਵਿੱਚ ਖਾਣਾ ਜਾਂ ਮਹੀਨੇ ਦੇ ਵਿੱਚ ਇੱਕ ਜਾਂ ਦੋ ਵਾਰ ਖਾਣਾ, ਪਰ ਅੱਜ ਦੇ ਸਮੇਂ ਦੇ ਵਿੱਚ ਹਰ ਰੋਜ਼ ਇਹ ਚੀਜ਼ਾਂ ਸਾਡੀ ਡਾਈਟ ਦੇ ਵਿੱਚ ਸ਼ਾਮਲ ਹੋ ਰਹੀਆਂ ਨੇ। ਸ਼ਾਇਦ ਅੱਜ ਇਹ ਪਤਾ ਨਾ ਲੱਗੇ ਕਿ ਇਹ ਬਿਮਾਰੀਆਂ ਦਾ ਮੁੱਖ ਕਾਰਨ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਿਮਾਰੀਆਂ ਦੇ ਬਹੁਤ ਜ਼ਿਆਦਾ ਸਾਨੂੰ ਨੇੜੇ ਸਾਡਾ ਖਾਣ ਪੀਣ ਹੀ ਲੈ ਕੇ ਆਉਂਦਾ ਹੈ, ਕਿਉਂਕਿ ਮਨੁੱਖ ਇੱਕ ਕੁਦਰਤ ਦਾ ਹੀ ਹਿੱਸਾ ਹੈ। ਤੁਸੀਂ ਬਹੁਤ ਵਾਰ ਸੋ ਸੁਣਿਆ ਹੋਵੇਗਾ ਕਿ ਜੋ ਇਨਸਾਨ ਹੈ ਇਹ ਕੁਦਰਤ ਦਾ ਹੀ ਹਿੱਸਾ ਹੈ, ਪਰ ਜਦੋਂ ਅਸੀਂ ਕੁਦਰਤ ਦੇ ਨਾਲ ਖਿਲਵਾੜ ਕਰਦੇ ਹਾਂ ਤਾਂ ਫਿਰ ਰੱਬ ਦਾ ਜੋ ਕਹਿਰ ਹੁੰਦਾ ਹੈ ਉਹ ਤਾਂ ਫਿਰ ਰੱਬ ਹੀ ਜਾਣਦਾ ਕਿ ਕਿਸ ਤਰੀਕੇ ਦੇ ਨਾਲ। ਸੋ ਇਹ ਜੋ ਬਣਾਇਆ ਹੋਇਆ ਸਾਡਾ ਸਰੀਰ ਰੱਬ ਨੇ, ਇਹ ਕੁਦਰਤ ਦਾ ਹਿੱਸਾ ਸੀ, ਇਹਨੂੰ ਇੱਕ ਨੈਚੁਰਲ ਚੀਜ਼ਾਂ ਚਾਹੀਦੀਆਂ ਸੀ ਜੋ ਇੱਕ ਮਿੱਟੀ ਦੇ ਵਿੱਚੋਂ ਉਪਜਦੀਆਂ ਹਰੀਆਂ ਸਬਜ਼ੀਆਂ ਹੋ ਗਈਆਂ ਜਾਂ ਦਰਖਤਾਂ ਦੇ ਨਾਲ ਲੱਗੇ ਜੋ ਫਲ ਫਰੂਟ ਹੋ ਗਏ, ਜਦੋਂ ਖਾਂਦੇ ਸੀ ਤਾਂ ਇਨਸਾਨ ਕੁਦਰਤ ਦੇ ਨਾਲ ਜੁੜਿਆ ਰਹਿੰਦਾ ਸੀ। ਪਰ ਜਿਉਂ-ਜਿਉਂ ਇਨਸਾਨ ਕੁਦਰਤ ਦੇ ਨਾਲ ਟੁੱਟਦਾ ਜਾ ਰਿਹਾ, ਤਿਉਂ-ਤਿਉਂ ਇਹ ਬਿਮਾਰੀਆਂ ਵੱਧ।
ਜੇਕਰ ਤੁਸੀਂ ਚਾਹੁੰਦੇ ਹੋ ਕਿ
ਅਸੀਂ ਆਪਣੀ ਲਾਈਫ ਦੇ ਵਿੱਚ ਖੁਸ਼ ਰਹੀਏ, ਤੰਦਰੁਸਤ ਰਹੀਏ, ਸਾਡੀ ਜੋ ਇਨਕਮ ਆ ਉਹ ਅੱਜ ਲੋਕਾਂ ਦੀ ਜੋ ਇਨਕਮ ਆ ਦਸ ਹਜ਼ਾਰ ਜਾਂ ਪੰਦਰਾਂ ਜਾਂ ਵੀਹ ਹਜ਼ਾਰ, ਤਾਂ ਉਹਦੇ ਵਿੱਚੋਂ ਕਈ ਕਈ ਹਜ਼ਾਰ ਜੋ ਡਾਕਟਰਾਂ ਦੀ ਫੀਸ ਜਾ ਰਹੀ ਹੈ। ਕਈ ਇਸ ਤਰ੍ਹਾਂ ਦੇ ਲੋਕ ਨੇ ਜੋ ਰਾਤ ਨੂੰ ਦਵਾਈ ਖਾ ਕੇ ਸੌਂਦੇ ਨੇ ਕਿ ਸਾਨੂੰ ਨੀਂਦ ਚੰਗੀ ਆ ਜਾਵੇ। ਕਈ ਇਸ ਤਰ੍ਹਾਂ ਦੇ ਲੋਕ ਨੇ ਜੋ ਖਾਣਾ ਖਾਣ ਤੋਂ ਪਹਿਲਾਂ ਜਾਂ ਬਾਅਦ ਦੇ ਵਿੱਚ ਦਵਾਈ ਖਾਂਦੇ ਨੇ ਕਿ ਸਾਨੂੰ ਜੋ ਖਾਣਾ ਉਹ ਪਚ ਜਾਵੇ ਜਾਂ ਸਾਨੂੰ ਵੱਧ ਤੋਂ ਵੱਧ ਜੋ ਭੁੱਖ ਲੱਗੇ। ਪਰ ਦੇਖੋ ਕਿ ਪਹਿਲੇ ਸਮੇਂ ਦੇ ਵਿੱਚ ਇਹ ਜੋ ਦਵਾਈਆਂ ਸਿਰਫ ਬਜ਼ੁਰਗਾਂ ਦੇ ਕੋਲ ਦੇਖੀਆਂ ਜਾਂਦੀਆਂ ਸੀ ਕਿ ਬਜ਼ੁਰਗ ਹੈ ਜੋ ਉਹ ਦਵਾਈਆਂ ਖਾਂਦੇ ਨੇ, ਪਰ ਅੱਜ ਦੇ ਸਮੇਂ ਦੇ ਵਿੱਚ ਹਰ ਜੋ ਬੰਦਾ ਦਸਾਂ ਦੇ ਵਿੱਚੋਂ ਅੱਠ ਜਾਂ ਸੱਤ ਲੋਕ ਹੋਣਗੇ ਜੋ ਦਵਾਈ ਤੇ ਲੱਗੇ ਹੋਣਗੇ। ਉਹ ਚਾਹੇ weight ਵਧਾਉਣ ਦੇ ਵਿੱਚ ਹੋਵੇ, weight ਘਟਾਉਣ ਦੇ ਵਿੱਚ ਹੋਵੇ, ਭੁੱਖ ਵਧਾਉਣ ਦੇ ਵਿੱਚ ਹੋਵੇ, ਨੀਂਦ ਦੇ ਲਈ ਹੋਵੇ, ਸ਼ੂਗਰ ਦੇ ਲਈ ਹੋਵੇ, ਬਲੱਡ ਪ੍ਰੈਸ਼ਰ ਲਈ ਹੋਵੇ, ਸਿਰ ਦਰਦ ਵਾਸਤੇ ਹੋਵੇ। ਕਿੰਨੀਆਂ ਬਿਮਾਰੀਆਂ ਅੱਜ ਜੇਕਰ ਅਸੀਂ ਗਿਣੀਏ ਤਾਂ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਅੱਜ ਸਾਡੀ ਜੋ ਜੀਵਨ ਸ਼ੈਲੀ ਹੈ ਕਿੰਨੀ ਬਦਲ ਚੁੱਕੀ। ਇਹਦਾ ਸਾਰਾ ਜੋ ਮੇਨ ਉਹ ਹੈ ਸਾਡਾ ਖਾਣ ਪੀਣ। ਜੇਕਰ ਤੁਸੀਂ ਅੱਜ ਦੀ ਡੇਟ ਦੇ ਵਿੱਚ ਆਪਣਾ ਖਾਣ ਪੀਣ ਸਹੀ ਕਰ ਲੈਂਦੇ ਹੋ ਤਾਂ ਆਉਣ ਵਾਲੇ ਛੇ ਜਾਂ ਸੱਤ ਮਹੀਨਿਆਂ ਦੇ ਵਿੱਚ ਤੁਹਾਨੂੰ ਕਦੇ ਵੀ ਡਾਕਟਰ ਕੋਲ ਜਾਣ ਦੀ ਲੋੜ ਨਹੀਂ ਪਵੇਗੀ। ਪਰ ਹਰ ਕੰਮ ਦੀ ਜੋ ਸ਼ੁਰੂਆਤ ਆ ਉਹ ਹਮੇਸ਼ਾ ਜ਼ੀਰੋ ਤੋਂ ਹੀ ਕਰਨੀ ਚਾਹੀਦੀ ਹੈ। ਪਹਿਲਾਂ ਸਭ ਤੋਂ ਪਹਿਲਾਂ ਇਹ ਦੇਖੋ ਕਿ ਅਸੀਂ ਦਿਨ ਦੇ ਵਿੱਚ ਪਾਣੀ ਕਿੰਨਾ ਪੀਂਦੇ ਹਾਂ, ਕਿਉਂਕਿ ਜਿੰਨਾ ਤੁਸੀਂ ਆਪਣੇ ਸਰੀਰ ਦੇ ਵਿੱਚ ਪਾਣੀ ਦੀ ਵਰਤੋਂ ਕਰੋਗੇ, ਵੱਧ ਤੋਂ ਵੱਧ ਪਾਣੀ ਪੀਓਗੇ, ਤਾਂ ਤੁਹਾਡਾ ਜੋ ਸਰੀਰ ਆ ਜਾਂ ਤੁਹਾਨੂੰ ਵੱਧ ਤੋਂ ਵੱਧ ਜੋ ਭੁੱਖ ਲੱਗੇਗੀ। ਸੋ ਸਵੇਰੇ ਉੱਠਦਿਆਂ ਹੀ ਦੋ ਜਾਂ ਇੱਕ ਗਲਾਸ ਜੋ ਪਾਣੀ ਆ ਉਹ ਪੀਣਾ ਚਾਹੀਦਾ। ਫਿਰ ਗੱਲ ਆ ਜਾਂਦੀ ਹੈ ਚਾਹ ਤੇ। ਬਹੁਤ ਸਾਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਆ ਜੋ ਚਾਹ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਅੱਜ ਕੱਲ੍ਹ ਤਾਂ ਗਾਣੇ ਵੀ ਚਾਹਾਂ ਤੇ ਆਉਂਦੇ ਨੇ, ਫਿਲਮਾਂ ਵੀ ਚਾਹਾਂ ਤੇ ਬਣਦੀਆਂ ਕਿ ਪੰਜਾਬੀ ਲੋਕ ਚਾਹ ਨੂੰ ਬਹੁਤ ਜ਼ਿਆਦਾ ਜੋ ਪੀਂਦੇ ਨੇ ਜਾਂ ਪਸੰਦ ਕਰਦੇ ਨੇ। ਠੀਕ ਹੈ, ਤੁਹਾਡੀ ਹੈਬਿਟ ਹੋਵੇਗੀ, ਪਰ ਦਿਨ ਦੇ ਵਿੱਚ ਸਿਰਫ ਇੱਕ ਵਾਰ ਜੋ ਚਾਹ ਦਾ ਸੇਵਨ ਕਰਨਾ ਚਾਹੀਦਾ ਹੈ। ਹੋ ਸਕੇ ਤਾਂ ਸਵੇਰੇ ਕਦੀ ਵੀ ਚਾਹ ਨਾ ਪੀਓ, ਸਵੇਰੇ ਹਮੇਸ਼ਾ ਜੋ ਫਰੂਟ ਚੀਜ਼ਾਂ ਹੈ ਉਹ ਪੀਣੀਆਂ ਚਾਹੀਦੀਆਂ ਨੇ।
ਤਰ੍ਹਾਂ ਦੀਆਂ ਜੋ ਲਿਕੁਇਡ ਦਾ ਜੂਸ ਹੋ ਗਿਆ।
ਫਿਰ ਉਸ ਤੋਂ ਬਾਅਦ ਬ੍ਰੇਕਫਾਸਟ। ਅੱਜ ਦੇ ਟਾਈਮ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਲੋਕ ਨੌਕਰੀ ਪੇਸ਼ੇ ਵਾਲੇ, ਖਾਸ ਕਰਕੇ ਸ਼ਹਿਰਾਂ ਦੇ ਲੋਕ ਜਾਂ ਬੱਚੇ ਜੋ ਸਕੂਲਾਂ ਕਾਲਜਾਂ ਦੇ ਵਿੱਚ ਜਾਂਦੇ, ਟ੍ਰੇਨਿੰਗਾਂ ਤੇ ਜਾਂਦੇ ਨੇ, ਤਾਂ ਉਹ ਬ੍ਰੇਕਫਾਸਟ ਨਹੀਂ ਕਰਕੇ ਜਾਂਦੇ, ਉਹ ਸਿੱਧਾ ਲੰਚ ਹੀ ਕਰਦੇ ਨੇ। ਜਿਹੜਾ ਇਨਸਾਨ ਸਵੇਰ ਦਾ ਬ੍ਰੇਕਫਾਸਟ, ਸਵੇਰ ਦਾ ਖਾਣਾ ਨਹੀਂ ਖਾਂਦਾ ਤੇ ਦਿਨ ਦੀ ਸ਼ੁਰੂਆਤ ਕਰ ਦਿੰਦਾ ਹੈ, ਉਹ ਆਪਣੀ ਜ਼ਿੰਦਗੀ ਦੇ ਵਿੱਚ ਬਿਮਾਰੀਆਂ ਨੂੰ ਖੁਦ ਬੁਲਾ ਰਿਹਾ ਹੈ, ਕਿਉਂਕਿ ਬ੍ਰੇਕਫਾਸਟ ਦੀ, ਸਵੇਰ ਦੇ ਖਾਣੇ ਦੀ ਤੁਹਾਡੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਮਹੱਤਤਾ ਹੈ, ਕਿਉਂਕਿ ਸਵੇਰ ਦਾ ਖਾਣਾ ਜਿੰਨਾ ਤੁਸੀਂ ਖਾਓਗੇ ਹੈਵੀ, ਤਾਂ ਉਨੀ ਹੀ ਪੂਰੇ ਦਿਨ ਦੇ ਵਿੱਚ ਤੁਹਾਨੂੰ ਐਨਰਜੀ ਆ ਉਹ ਕਾਇਮ ਰਹੇਗੀ। ਔਰ ਜੋ ਦੁਪਹਿਰ ਦਾ ਖਾਣਾ ਹੈ ਉਹ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਅਸੀਂ ਕੰਮ ਕਰਦੇ ਹਾਂ ਸਵੇਰ ਤੋਂ ਲੈ ਕੇ ਦੁਪਹਿਰ ਤੱਕ, ਤਾਂ ਸਾਡਾ ਜੋ ਖਾਣਾ ਹੈ ਉਹ ਪਚ ਜਾਂਦਾ ਹੈ। ਸੋ ਦੁਪਹਿਰ ਦੇ ਵਿੱਚ ਹਮੇਸ਼ਾ ਲਾਈਟ ਜੋ ਖਾਣਾ ਹੈ ਉਹ ਖਾਣਾ ਚਾਹੀਦਾ, ਕਿਉਂਕਿ ਦੁਪਹਿਰ ਦਾ ਖਾਣਾ ਜੇਕਰ ਤੁਸੀਂ ਬਹੁਤ ਜ਼ਿਆਦਾ ਭਾਰੀ ਖਾ ਲਵੋਗੇ ਤਾਂ ਤੁਹਾਨੂੰ ਜੋ ਨੀਂਦ ਆਉਣ ਲੱਗ ਪਵੇਗੀ। ਜੋ ਘਰਾਂ ਦੇ ਵਿੱਚ ਲੋਕ ਰਹਿੰਦੇ ਆ ਉਹ ਤਾਂ ਸੌਂ ਸਕਦੇ ਆ, ਪਰ ਜੋ ਲੋਕ ਨੌਕਰੀ ਪੇਸ਼ੇ ਵਾਲੇ ਆ ਜਾਂ ਜੋ ਲੋਕ ਪੜ੍ਹਾਈ ਕਰ ਰਹੇ ਆ, ਉਹ ਦੁਪਹਿਰ ਦੇ ਖਾਣਾ ਜੇਕਰ ਹੈਵੀ ਖਾ ਲੈਣਗੇ ਤਾਂ ਉਹਨਾਂ ਨੂੰ ਨੀਂਦ ਆਏਗੀ, ਜਿਸ ਕਾਰਨ ਉਹ ਕੰਮ ਨਹੀਂ ਕਰ ਸਕਦੇ, ਉਹਨਾਂ ਨੂੰ ਆਲਸ ਆ ਜਾਏਗਾ। ਸੋ ਕਦੀ ਵੀ ਇਹ ਨਾ ਕਹੋ ਕਿ ਅੱਜ ਦੁਪਹਿਰ ਦੇ ਵਿੱਚ ਅਸੀਂ ਬਾਹਰੋਂ ਕੋਈ ਬਰਗਰ ਖਾ ਲੈਂਦੇ ਹਾਂ, ਨਿਊਡਲ ਖਾ ਲੈਂਦੇ ਹਾਂ। ਨਹੀਂ, ਹਮੇਸ਼ਾ ਦੁਪਹਿਰ ਦਾ ਜੋ ਖਾਣਾ ਉਹ ਪੌਸ਼ਟਿਕ, ਸਲਾਦ ਦੀ ਵਰਤੋਂ ਤੁਸੀਂ ਵੱਧ ਤੋਂ ਵੱਧ ਕਰ ਸਕਦੇ ਹੋ, ਖਿਚੜੀ ਖਾ ਸਕਦੇ ਹੋ, ਦਲੀਆ ਖਾ ਸਕਦੇ ਹੋ। ਪਰ ਅੱਜ ਇਹ ਜੋ ਖਿਚੜੀ ਦਲੀਆ ਲੋਕ ਕਹਿੰਦੇ ਨੇ ਕਿ ਇਹ ਬਿਮਾਰਾਂ ਦਾ ਖਾਣਾ ਹੈ, ਪਰ ਇਹਦੇ ਵਿੱਚ ਜੋ ਪੌਸ਼ਟਿਕ ਤੱਤ ਨੇ ਉਹ ਉਹੀ ਬੰਦਾ ਜਾਣ ਸਕਦਾ ਹੈ ਜਿਸਨੇ ਇਸ ਖਾਣੇ ਪ੍ਰਤੀ ਜੋ ਸਟੱਡੀ ਕੀਤੀ ਹੋਵੇ। ਸੋ ਪੜ੍ਹਿਆ ਲਿਖਿਆ ਉਹ ਨਹੀਂ ਹੈ ਜਿਸਦੇ ਹੱਥ ਡਿਗਰੀਆਂ ਹੈ, ਪੜ੍ਹਿਆ ਲਿਖਿਆ ਉਹ ਇਨਸਾਨ ਹੈ ਜੋ ਹਰ ਵਿਸ਼ੇ ਤੇ ਨੌਲੇਜ ਰੱਖਦਾ ਹੈ, ਜਿਸ ਨੂੰ ਹਰ ਵਿਸ਼ੇ ਦਾ ਪਤਾ ਹੈ ਕਿ ਉਹਦਾ ਖਾਣ ਪੀਣ ਕਿਵੇਂ ਦਾ ਹੋਣਾ ਚਾਹੀਦਾ ਹੈ, ਉਹਦਾ ਜੋ ਪਹਿਰਾਵਾ ਹੈ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਉਹਦਾ ਜੋ ਬੋਲਚਾਲ ਹੈ ਉਹ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ। ਤੁਸੀਂ ਖੁਦ ਸੋਚੋ, ਜੇਕਰ ਤੁਸੀਂ ਸਮਝਦੇ ਹੋ ਕਿ ਅਸੀਂ ਪੜ੍ਹੇ ਲਿਖੇ ਹਾਂ, ਸਾਡੇ ਕੋਲ ਡਿਗਰੀਆਂ ਹੈ, ਸਾਡੇ ਕੋਲ ਡਿਪਲੋਮੇ ਦੇ ਸਰਟੀਫਿਕੇਟ ਹੈ, ਤਾਂ ਆਪ ਤੁਹਾਡਾ ਖਾਣ ਪੀਣ ਕਿਸ ਤਰ੍ਹਾਂ ਦਾ ਹੈ, ਤੁਹਾਡਾ ਪਹਿਰਾਵਾ ਕਿਸ ਤਰ੍ਹਾਂ ਦਾ ਹੈ।
ਪੜ੍ਹੇ ਲਿਖਿਆਂ ਦੇ ਵਿੱਚ ਜੋ ਆ ਰਹੇ ਹੋ। ਜੇਕਰ
ਸੋ ਦੁਪਹਿਰ ਦਾ ਖਾਣਾ ਬਿਲਕੁਲ ਜੋ ਹਲਕਾ ਖਾਣਾ ਹੈ। ਫਿਰ ਆ ਜਾਂਦੀ ਹੈ ਗੱਲ ਸ਼ਾਮ ਦੀ, ਤਾਂ ਸ਼ਾਮ ਨੂੰ ਤੁਸੀਂ ਜੋ ਕਿ ਫਿਰ ਵਧੀਆ ਫਰੈਸ਼ ਜੋ ਡਰਿੰਕ ਆ ਉਹ ਲੈ ਸਕਦੇ ਹੋ। ਉਹ ਤੋਂ ਬਾਅਦ ਜੋ ਰਾਤ ਦਾ ਖਾਣਾ ਹੈ ਉਹ ਵੀ ਪੌਸ਼ਟਿਕ ਹੋਣਾ ਚਾਹੀਦਾ ਹੈ, ਪਰ ਕਦੀ ਵੀ ਰਾਤ ਪੀਜ਼ਾ ਖਾ ਕੇ, ਬਰਗਰ ਖਾ ਕੇ ਜਾਂ ਰਾਤ ਨੂੰ ਔਨਲਾਈਨ ਜੋ ਖਾਣਾ ਮੰਗਵਾ ਕੇ ਰੈਸਟੋਰੈਂਟਾਂ ਤੋਂ, ਹੋਟਲਾਂ ਤੋਂ ਖਾਣਾ, ਇਹ ਬਿਮਾਰੀਆਂ ਨੂੰ ਸੱਦਾ ਦੇਣ ਵਾਲੀ ਗੱਲ ਹੈ। ਹਮੇਸ਼ਾ ਘਰ ਦੇ ਵਿੱਚ ਖਾਣਾ ਬਣਾਓ ਔਰ ਹਰ ਇਹ ਬੱਚੇ ਨੂੰ, ਚਾਹੇ ਉਹ ਲੜਕਾ ਹੈ ਚਾਹੇ ਉਹ ਲੜਕੀ ਹੈ, ਉਹਨੂੰ ਖਾਣਾ ਬਣਾਉਣ ਦੀ ਜੋ ਟ੍ਰੇਨਿੰਗ ਆ ਉਹ ਆਉਣੀ ਚਾਹੀਦੀ ਹੈ। ਕਮ ਸੇ ਕਮ ਉਹ ਖੁਦ ਦਾ ਜੋ ਵਧੀਆ ਪੌਸ਼ਟਿਕ ਖਾਣਾ ਬਣਾ ਕੇ ਉਹ ਖਾ ਸਕੇ। ਸੋ ਅੱਜ ਦੇ ਸਮੇਂ ਦੇ ਵਿੱਚ ਜੇਕਰ ਪੰਜਾਬ ਦੀ ਗੱਲ ਕਰਦੇ ਆ ਤਾਂ ਪਿੰਡਾਂ ਦੇ ਵਿੱਚ ਤਾਂ ਇਹੀ ਗੱਲ ਹੈ ਕਿ ਜੋ ਲੜਕੀਆਂ ਹੈ ਉਹ ਖਾਣਾ ਬਣਾਉਂਦੀਆਂ ਘਰ ਦੇ ਕੰਮਾਂ ਤੱਕ ਨੇ, ਪਰ ਜੋ ਲੜਕੇ ਆ ਉਹ ਬਾਹਰ ਦਾ ਕੰਮ ਹੀ ਕਰਦੇ ਨੇ। ਉਹਨਾਂ ਦੇ ਵਿੱਚ ਇਹ ਬਹੁਤ ਘੱਟ ਰੁਝਾਨ ਹੈ ਕਿ ਉਹ ਵੀ ਖਾਣਾ ਬਣਾਉਣ। ਪਰ ਮੈਂ ਇਹ ਮੇਰੇ ਅਕੋਰਡਿੰਗ ਕਿ ਹਰ ਲੜਕੇ ਨੂੰ ਆਪਣਾ ਜੋ ਖਾਣਾ ਹੈ ਖੁਦ ਪ੍ਰਪੇਅਰ ਇੰਨਾ ਕੁ ਉਹਨਾਂ ਨੂੰ ਹੋਣਾ ਚਾਹੀਦਾ ਕਿ ਕਮ ਸੇ ਕਮ ਆਪਣਾ ਜੋ ਖਾਣਾ ਹੈ ਵਧੀਆ ਦੀ ਵਧੀਆ ਜੋ ਡਾਈਟ ਆ ਉਹ ਖੁਦ ਤਿਆਰ ਕਰ ਸਕਣ। ਜੋ ਅਸੀਂ ਆਪਣੇ ਹੱਥ ਦਾ ਬਣਾਇਆ ਹੋਇਆ ਖਾਣਾ ਖਾਂਦੇ ਹਾਂ ਤਾਂ ਸਾਡੇ ਸਰੀਰ ਦੇ ਵਿੱਚ ਇੱਕ ਅਲੱਗ ਹੀ ਊਰਜਾ ਹੈ, ਇੱਕ ਅਲੱਗ ਹੀ ਐਨਰਜੀ ਆਉਂਦੀ ਹੈ। ਸੋ I hope ਕਿ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ, ਉਹ ਸਮਝ ਗਿਆ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਜੋ ਨਿਊਡਲ, ਬਰਗਰ, ਫਾਸਟ ਫੂਡ ਤੁਹਾਡੀ ਜੋ ਜ਼ਿੰਦਗੀ ਨੂੰ ਬਿਮਾਰੀਆਂ ਵੱਲ ਲੈ ਕੇ ਜਾ ਰਹੇ ਨੇ, ਤੁਹਾਡੇ ਅੱਧੇ ਪੈਸੇ ਜੋ ਡਾਕਟਰਾਂ ਵੱਲ ਜਾ ਰਹੇ ਨੇ। ਅੱਜ ਹਰ ਇਸ ਤਰ੍ਹਾਂ ਦੇ ਲੋਕ ਹੋਣਗੇ ਜਿਨ੍ਹਾਂ ਦੇ ਫੋਨ ਦੇ ਵਿੱਚ ਹੋਰ ਨੰਬਰ ਕੋਈ ਹੋਵੇ ਜਾਂ ਨਾ ਹੋਵੇ, ਪਰ ਡਾਕਟਰ ਦਾ ਜੋ ਨੰਬਰ ਹੈ ਉਹ ਜ਼ਰੂਰ ਸੇਵ ਹੋਏਗਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਕਿਹੜੇ ਵੇਲੇ ਮੈਨੂੰ ਸਿਰ ਦਰਦ ਹੋਣ ਲੱਗ ਪੈਣਾ, ਕਿਹੜੇ ਵੇਲੇ ਬੀਪੀ ਘੱਟ ਜਾਣਾ, ਕਿਹੜੇ ਵੇਲੇ ਸ਼ੂਗਰ ਦਾ ਵੱਧ ਜਾਣਾ। ਸੋ ਡਾਕਟਰ ਵੀ ਅੱਜ ਉਹਨਾਂ ਨੇ ਚੰਗੀ ਕਮਾਈ ਦਾ ਜੋ ਡਾਕਟਰਾਂ ਦਾ ਸਾਧਨ ਬਣਿਆ ਹੋਇਆ ਹੈ, ਉਹ ਸਿਰਫ ਇਸੇ ਕਰਕੇ ਕਿਉਂਕਿ ਡਾਕਟਰਾਂ ਨੂੰ ਵੀ ਪਤਾ ਹੈ ਕਿ ਲੋਕ ਆਪਣੇ ਜੋ ਸਿਹਤ ਦਾ ਧਿਆਨ ਰੱਖਦੇ ਨਹੀਂ ਤਾਂ ਉਹਨਾਂ ਨੂੰ ਆਉਣਾ ਤਾਂ ਸਾਡੇ ਕੋਲ ਹੀ ਪੈਣਾ ਹੈ। ਇਸ ਲਈ ਉਹ ਹਜ਼ਾਰਾਂ ਦੀ ਆ, ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦੀ ਜੋ ਦਵਾਈ ਆ, ਆਮ ਹੀ ਤਾਂ ਤੁਹਾਨੂੰ ਜੋ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਮੈਡੀਕਲਾਂ ਤੇ ਮਿਲਦੀਆਂ ਆਮ ਤੁਸੀਂ ਦੇਖੀਆਂ ਹੋਣਗੀਆਂ। ਸੋ ਦਵਾਈਆਂ ਤੋਂ ਬਚੋ, ਆਪਣੇ ਪੈਸੇ ਨੂੰ ਬਚਾ ਕੇ ਆਪਣੀ ਸਿਹਤ ਨੂੰ ਬਚਾਓ, ਪੌਸ਼ਟਿਕ ਖਾਣਾ ਖਾਓ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ ਜੀ।